ਬੇ ਜੈਲਿਆ, ਬੇ ਕਿੱਥੇ ਰਹਿਣ ਲੱਗ ਗਿਆ ਮਰਨਿਆ?
ਹਾਂ ਭਾਬੀ।
ਤੂੰ ਤਾਂ ਦੋ ਸਾਲਾਂ ਬਾਅਦ ਗੇੜਾ ਮਾਰਿਆ ਮੇਰੇ ਘਰੇ।
ਮੈਂ ਤਾਂ ਟਰੱਕ ਦਾ ਗੇੜਾ ਲੈ ਕੇ ਭੱਗ ਗਿਆ ਸੀ ਬੀਕਾਨੇਰ।
ਵੂਹ, ਟਰੱਕ ਦਾ ਗੇੜਾ,
ਹੋਰ।
ਈਦ ਦਾ ਛਾਂਦੀ ਬਣ ਗਿਆ ਫਿਰ ਤੂੰ ਤਾਂ ਹੈ।
ਹੋਰ ਡਰਾਇਵਰ ਬਣ ਗਿਆ ਮੈਂ ਤਾਂ।
ਹਾਂ, ਡਰਾਇਵਰ ਬਣ ਗਿਆ ਚੋਟੀ ਦਾ ਹੈ।
ਹਾਂ, ਚੋਟੀ ਦਾ ਜਮਾ ਪੱਟ ਪੱਟ ਕੇ ਗੇਅਰ ਪਾਉਣਾ।
ਹਾਂ, ਬੂਹ, ਵੇ ਮੈਂ ਤਾਂ ਰੋਜ਼ ਪੁੱਛਿਆ ਕਰਾਂ ਵੀ ਜੈਲਾ ਕਿੱਥੇ, ਜੈਲਾ ਕਿੱਥੇ, ਜੈਲਾ ਦੀਂਦੇ ਨਹੀਂ।
ਹਾਂ। ਹਾਂ।
ਮੈਨੂੰ ਹੁਣ ਪਤਾ ਲੱਗਿਆ ਵੀ ਤੂੰ ਡਰਾਈਵਰੀ ਸਿੱਖਣ ਲੱਗ ਗਿਆ ਹੈ।
ਹਾਂ, ਬੀਕਾਨੇਰ।
ਓਏ ਬੀਕਾਨੇਰ, ਵੇ ਤੂੰ ਬੀਕਾਨੇਰ ਜਾਂਦਾ ਹੁੰਨਾ, ਜੇ ਕਿਤੇ ਤੂੰ ਮੈਨੂੰ ਭੋਰਾ ਫੀਮ ਦਾ ਲਿਆ ਦੇ, ਨਪੁੱਤੀਆਂ ਮੇਰੀਆਂ ਤਾਂ ਬਾਹਾਂ ਸੌਂ ਜਾਂਦੀਆਂ ਨੇ ਦੋਨੇ ਰਾਤ ਨੂੰ।
ਹਾਂ। ਭਾਬੀ, ਤੈਨੂੰ ਫੀਮ ਦਾ ਜੇ ਕਾਕੜਾ ਖਵਾਤਾ ਨਾ, ਤੂੰ ਤਾਂ ਐ ਕਾਰ ਵਾਂਗੂ ਭੱਜੀ ਫਿਰੇਂਗੀ।
ਹਾਂ, ਬੂਮਾ ਮਾਰ ਜਾ, ਅਠਾਰਾਂ ਟਰੇ ਟਰਾਲੇ ਵਾਂਗੂ ਭੱਜੀ ਫਿਰੂ ਤੇ।
ਹਾਂ, ਛੂ ਛੂ ਕਰਦੀ ਫਿਰੇਂਗੀ। ਹਾਂ।
ਹੋਰ ਮੈਂ ਤਾਂ ਤੇਰੇ ਬਾਈ ਨੂੰ ਬਥੇਰਾ ਕਹਿੰਦੀ ਹੁੰਦੀ ਆ ਵੀ ਮੈਨੂੰ ਬਾਜਰੇ ਦੇ ਦਾਣੇ ਜਿਹੀ ਫੀਮ ਲਿਆ ਦੇ ਕਿਸੇ ਨੇ ਭੋਰਾ।
ਆਪਣੇ ਨੀ ਉਹ ਚੀਜ਼ ਮਿਲਦੀ।
ਆਪਣੇ ਤਾਂ ਕਿੱਥੇ ਨਕਲੀ ਮਾਲ ਆ ਆਪਣੇ ਤਾਂ।
ਹਾਂ, ਨਕਲੀ।
ਹਾਂ, ਮੈਨੂੰ ਕਿਸੇ ਨੇ ਦੱਸਿਆ ਸੀ, ਕਹਿੰਦੇ ਕਿਸੇ ਡਰਾਇਵਰ ਡਰੂਵਰ ਤੋਂ ਲਈ।
ਹਾਂ।
ਮੈਂ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ।
ਹਾਂ। ਹਾਂ।
ਅਸੀਂ ਜਦੋਂ ਆਪਦੇ ਪਿੰਡ ਦੇ ਹੈਗੇ ਨੇ ਸੁੱਖ ਨਾਲ ਡਰਾਈਵਰ ਇੰਨੇ ਹੈ, ਮੈਂ ਤਾਂ ਇੱਥੇ ਹੀ ਮੰਗਾਉਂਗੀ ਹੁਣ।
ਹਾਂ। ਹਾਂ। ਕੋਈ ਨਾ, ਮੈਂ ਤੈਨੂੰ ਲਿਆ ਦੂੰਗਾ, ਵਧੀਆ ਲਿਆ ਕੇ ਦੂੰ, ਪੂਰਾ ਦੁੱਧ ਲੈ ਕੇ ਦੂੰਗਾ ਫੀਮ।
ਹੂੰ। ਹਾਂ, ਹਾਏ ਹਾਏ ਹਾਏ, ਪਹਿਲਾਂ ਮੰਗਾਈ ਸੀ ਮੈਂ ਮੇਵੇ ਤੇ ਰੋਹਣ ਵਾਲੇ ਤੋਂ, ਇੰਨੀ ਕੁ ਦੇ ਗਿਆ ਸੀ ਉਹ, ਮੈਂ ਤਾਂ ਭੋਰ ਭੋਰ ਖਾਂਦੀ ਰਹੀ ਆ।
ਹਾਂ। ਅੱਛਾ। ਅੱਛਾ।
ਮੈਂ ਤਾਂ ਹੁਣ ਤੱਕ ਗੁਣ ਗਾਉਣੀ ਆ ਉਹਦੇ। ਜਿੱਦੇ ਦੀ ਉਹ ਫੀਮ ਜੀ ਮੁੱਕੀ ਆ ਨਪੁੱਤੀ, ਮੇਰੇ ਤਾਂ ਉਹਦੇ ਨਾਲ ਤਾਂ ਗੋਡੇ ਚੂੰ ਚੂੰ ਕਰੀ ਜਾਂਦੇ ਨੇ ਤੁਰਦੀ ਦੇ।
ਹੂੰ। ਹੂੰ।
ਹਾਂ, ਵੀ ਐ ਸਰੀਰ ਬਸ ਮੇਰੇ ਤਾਂ ਮਰੂ ਮਰੂ ਕਰਦਾ ਰਹਿੰਦਾ ਵੀ ਹੁਣ ਵੀ ਮੰਜੇ ਤੇ ਡਿੱਗੀ, ਹੁਣ ਵੀ ਮੰਜੇ ਤੇ ਡਿੱਗੀ। ਵੀ ਮੈਨੂੰ ਤਾਂ ਭਾਈ ਤੂੰ ਐ ਫੜ ਫੜ ਕਰਨ ਲਾ ਦੇ ਤੂੰ।
ਉਹਦੇ ਨਾਲ ਵੀ ਤਕੜੀ ਚੀਜ਼ ਲਿਆ ਕੇ ਦੂੰ, ਮੈਂ ਕਿਹਾ ਤੈਨੂੰ ਤਾਂ ਜਹਾਜ਼ ਬਣਾ ਦੂੰ ਮੈਂ ਉਹ ਫੀਮ ਨਾਲ ਬੀਕਾਨੇਰ ਵਾਲੀ।
ਹੋਰ ਦੱਸ।
ਵਧੀਆ ਵਧੀਆ, ਹੋਰ ਪਰਿਵਾਰ ਦੀ ਗੱਲ ਦੇ, ਬੱਚੇ ਸੈੱਟ ਠੀਕ ਆ?
ਪਰ ਬੱਚੇ ਵਧੀਆ ਨੇ ਮੇਰੇ, ਵਧੀਆ ਰੋਟੀ ਪਾਣੀ ਖਾਂਦੇ ਨੇ, ਜਾਂਦੇ ਨੇ, ਬ- ਬੜਕਾ ਮਾਰਦੇ ਨੇ ਪੂਰੀਆਂ।
ਅੱਛਾ। ਅੱਛਾ।
ਆ ਝੋਲੇ 'ਚ ਕੀ ਲਿਆਇਆਗਾ?
ਇਹ ਝੋਲੇ ਦਾ ਥੋੜਾ ਸਮਾਨ ਸੀਗਾ, ਮੈਂ ਕਿਹਾ ਚੱਲ ਪਿੰਡ ਜਾਂਦੇ ਲੈ ਚੱਲੀ ਉਧਰੋਂ, ਸੋਹਣੇ ਸੋਹਣੇ ਗਹਿਣੇ ਜੀ ਸੀ ਉਧਰ, ਮੂਰਤੀਆਂ ਜਿਹੀਆਂ ਸੋਹਣੀਆਂ ਸੋਹਣੀਆਂ, ਮੈਨੂੰ ਵਧੀਆ ਲੱਗੀਆਂ, ਲੈ ਆਇਆ।
ਅੱਛਾ, ਆਏ ਹਾਏ, ਗਹਿਣੇ। ਅੱਛਾ, ਲਾਏ ਦੱਸ।
ਇੱਕ ਤੇਰੇ ਵਾਸਤੇ ਵੀ ਲੈ ਕੇ ਆ ਲੋਕਟ ਗਲ ਚ ਪਾਉਣ ਨੂੰ।
ਆ, ਚੱਲ ਦੇ ਦੀ, ਕੋਈ ਨਾ, ਮੈਂ ਕੀ ਜਵਾਬ ਦਿੰਦੀ ਹੈ।
ਹਾਂ ਹਾਂ ਹਾਂ।
ਨਹੀਂ ਤੂੰ ਲੋਕ ਸੁਨਹਿਰੀ ਗੱਲ ਪਾਈ ਫਿਰਦੀ ਆ, ਫਿਰ ਤਾਂ ਸਾਰੇ ਪਿੰਡ 'ਚ ਮੈਨੂੰ ਐਂ ਕਿਹਾ ਕਰਨਗੇ।
ਹਾਂ। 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 ਹਾਂ।
ਹਾਂ, ਹੋਰ ਫਿਰ ਬਾਈ ਮੈਂ ਚਾਹ ਦੀ ਘੁੱਟ ਬਣਾ ਲੈਂਦੀ।
ਹੋਰ। ਨਾ, ਚਾਹ ਤਾਂ ਬਸ ਮੈਂ ਜਾਣਾ ਸੀ, ਗੱਡੀ ਖੜੀ ਆ ਭਰੀ ਫਿਰ।
ਅੱਛਾ, ਜੇ ਚਾਹ ਨਹੀਂ ਪੀਣੀ ਤਾਂ ਭਾਈ ਫਿਰ ਦੁੱਧ 'ਚ ਪੱਤੀ ਪਾ ਦਿੰਨੀ ਆ।
ਹਾਂ। ਦੇਖ ਲੈ, ਤੇਰੀ ਮਰਜ਼ੀ ਹੈ।
ਹੈਂ, ਚੱਲ ਫਿਰ ਚਾਹ ਤਾਂ ਸਵੇਰ ਦੀ ਚਾਹ ਜੋ ਗਈ ਸੀ ਕਿ ਦੁੱਧ ਤਾਂ ਚੱਲ ਫਿਰ ਫੇਰ ਜਦੋਂ ਆਏ ਉਦੋਂ ਪਿਆਉਂਗੀ।
ਹਾਂ। ਅੱਛਾ।
ਚੰਗਾ।
ਕਦੇ ਫੇਰ ਪੀ ਕੇ ਜਾਊਂਗਾ।
ਹਾਂ, ਕੈੜੇ ਜਿਹੇ ਦੁੱਧ ਨਾਲ ਫੀਮ ਨਾਲ ਪੂਰਾ ਪੂਰਾ ਖਾਵਾਂਗੇ।
ਹਾਂ।
ਹੈਂ, ਹਾਂ, ਚੱਲ ਵਧੀਆ ਕਰਿਆ।
ਹਾਂ, ਨਾਲੇ ਤੈਨੂੰ ਫੀਮ ਲਿਆ ਕੇ ਦਊਂਗਾ। ਹਾਂ। ਹੂੰ।
ਹੋਰ ਭੈਣ ਮੇਰੀ ਦੇਖੀ, ਬਾਈ ਤੇਰਾ ਤਾਂ ਇੱਥੇ ਗਿਆ ਹੋਇਆ ਇੱਧਰ ਨਿਰੇ ਨੂੰ।
ਤੇ ਬਾਈ ਨਹੀਂ ਦਿੰਦਾ ਗਾ? ਅੱਛਾ।
ਹਾਂ, ਜਾਂ ਉਧਰ ਨੌਰੇ ਚ ਹੋਊਗਾ।
ਅੱਛਾ।
ਹੋਰ ਫਿਰ ਡੰਗਰਾਂ ਦੀ ਜ਼ਿੰਮੇਵਾਰੀ ਉਹਦੀ ਆ ਨਾ, ਮੇਰੇ ਤਾਂ ਰੋਟੀ ਟੁੱਕ ਤੇ ਆ ਗਈ
ਸਹੀ ਆ, ਚੱਲ ਪਸ਼ੂ ਡੰਗਰ ਤਾਂ ਸੰਭਾਲਦੀ ਆ।
ਸ਼ਾਮ ਦਾ।
ਸ਼ਾਮ ਦਾ।
ਤੇਰੇ ਸਾਹਮਣੇ ਮੈਂ ਦੇਖ ਲਾ, ਪਹਿਲਾਂ ਜਦੋਂ ਉਹ ਸੀ ਮੈਂ ਬਥੇਰਾ ਕੰਮ ਧੰਦਾ ਕਰਦੀ ਸੀ, ਜਿੱਦੋਂ ਦੇ ਨਪੁੱਤੇ ਮੇਰੇ ਗੋਡੇ ਜਿਹੇ ਜਵਾਬ ਦੇ ਕੇ ਗਏ ਨੇ, ਮੈਂ ਤਾਂ ਮੱਝਾਂ ਕਿ ਨਹੀਂ ਜਾਣ ਕਰਨੀ, ਉਹ ਵੀ ਰਹਿ ਗਈ।
ਹੂੰ।
ਬਾਕੀ ਭਾਬੀ ਤੇਰੀ ਉਮਰ ਵੀ ਬਹੁਤ ਹੋ ਗਈ, ਜਦੋਂ ਤੁਹਾਡਾ ਵਿਆਹ ਹੋਇਆ ਸੀ ਮੈਂ ਛੋਟਾ ਜਿਹਾ ਹੁੰਦਾ ਸੀ।
ਚੋਦਿਆ ਉਮਰ ਤੇ ਮੇਰੀ ਉਮਰ ਕਿਹੜੀ ਹੋਈ ਵਾਲੇ ਸੁੱਖ ਨਾਲ ਮੈਂ ਤਾਂ ਪੈਂਤੀ ਚੱਲਦਾਗਾ, ਮਟਿਆਰਾਂ ਨੂੰ ਪਰਾਂ ਕਰਦੀ ਆਂ ਕਿ ਮੈਂ ਤਾਂ।
ਅੱਛਾ ਕਿ ਅੱਛਾ ਕਿ
ਹਾਂ, ਆਹ ਦੇਖ ਲੈ ਪਿੰਡ 'ਚ ਤੀਵੀਆਂ, ਕੋਈ ਪੰਜ ਹਜ਼ਾਰ ਦਾ ਸੂਟ ਪਾਲੇ, ਕੋਈ ਸੱਤ ਦਾ ਪਾਲੇ।
ਹੂੰ
ਇੱਧਰ ਦੇਖ ਲੈ ਢਾਈ ਸੌ ਵਾਲੇ ਨਾਲ ਹੀ ਮੈਂ ਤਾਂ ਹੁਸਨਾ ਦੀ ਪਰੀ ਲੱਗਦੀ ਹੈਗੀ।
ਹਾਂ, ਜਮਾਂ ਪਰੀ ਬਣੀ ਬੈਠੀ ਅੱਜ ਤਾਂ ਹਨਾ।
ਹੂੰ ਮੈਨੂੰ ਨਹੀਂ ਪਤਾ ਇੱਥੇ ਜਿਵੇਂ ਕੋਈ ਗੋਰੀ ਚਿੱਟੀ ਦੁੱਧ ਵਰਗੀ ਜਨਾਨੀ ਨੂੰ ਮੇਰੇ ਨਾਲ ਅੱਡੇ ਤੇ ਤੋਰ ਦੇ, ਉਹਨੇ ਕਮੈਂਟ ਉਹ ਤੇ ਨਹੀਂ ਆਉਣਗੇ ਜਿੰਨੇ ਇੱਧਰ ਮੇਰੇ ਤੇ ਮਾਰਨਗੇ ਮੁੰਡੇ ਖੁੰਡੇ।
ਹੂੰ ਹੂੰ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਪਰ ਮੈਂ ਇੱਜ਼ਤ ਨਹੀਂ ਰੋਲੀ ਤੇਰੇ ਬਾਈ ਦੀ, ਥਾਂ ਥਾਂ ਮੂੰਹ ਨਹੀਂ ਵਾਰਿਆ ਮੈਂ।
ਹਾਂ ਹਾਂ, ਇਹ ਇਹ ਗੱਲੋਂ ਤਾਂ ਭਾਬੀ ਤੇਰਾ ਰਿਕਾਰਡ ਆ, ਵੀਹ ਸਾਲ ਹੋ ਗਏ ਪਿੰਡ ਜਾ ਨੂੰ, ਤੇਰਾ ਕਦੇ ਲਾਂਭਾ ਨਹੀਂ ਸੁਣਿਆ ਮੈਂ।
ਹਾਂ, ਆਪਦੀ ਇੱਜ਼ਤ ਸਾਂਭੀ ਬੈਠੀ ਹੈਗੀ। ਹਾਂ ਹਾਂ, ਇਹਦੀਆਂ ਹਾਂ ਰੋਣ ਵਾਲੇ ਹਰਜਿੰਦਰ ਦੀਆਂ ਦੇਖ ਲੈ ਜੁੱਤੀਆਂ ਘਸ ਗਈਆਂ ਮੇਰੇ ਪਿੱਛੇ ਫਿਰਦੇ ਦੀਆਂ, ਪਰ ਪਟੋਲਾ ਹੱਥ ਨਹੀਂ ਆਇਆ ਵੀਰ।
ਹੈਂ, ਇਸ ਗੱਲੋਂ ਤੇਰਾ ਰਿਕਾਰਡ ਆ। ਹਾਂ। ਅੱਛਾ ਅੱਛਾ, ਰਾਹ ਨਹੀਂ ਦਿੱਤਾ ਤੂੰ।
ਮੈਂ ਨਹੀਂ ਰਾਹ ਦਿੰਦੀ ਵੀ ਤੂੰ ਬਹੁਤ ਕੁੱਤੀ ਚੀਜ਼ ਆ, ਮੈਂ ਤਾਂ ਬਸ ਐਂ ਲਾ ਰਿਹਾ ਜੀ ਅੱਜ ਕੱਲ੍ਹ ਚ ਜਾਈ ਰੱਖੇ।
ਅੱਛਾ।
ਹਾਂ, ਮੈਂ ਮਰ ਜੀ ਜਦੋਂ ਤੇਰੀ ਫੀਮ ਖਾਊਂਗੀ ਉਦੋਂ ਪਤਾ ਨਹੀਂ ਮੈਨੂੰ ਕੀ ਹੋਊ।
ਹੂੰ
ਤੂੰ ਤਾਂ ਕੋਲੇ ਬੈਠਾ ਫੀਮ ਵਰਗਾ ਨਸ਼ਾ ਦੇਈ ਜਾਂਦਾ, ਦੇਖ ਲੈ ਮੈਂ ਕਿੰਨੀਆਂ ਗੱਲਾਂ ਮਾਰਤੀਆਂ।
ਹਾਂ, ਜਮਾ ਮਨ ਲੱਗਦਾ ਤੈਨੂੰ ਮੇਰੀਆਂ ਗੱਲਾਂ ਦੀ ਨਸ਼ਾ ਹੋ ਗਿਆ।
ਆ ਆ ਲੈ ਮਰ ਜੇ, ਮੈਂ ਤਾਂ ਦੁੱਧ ਦਿੱਤਾ ਕਰਨਾ ਸੀਗਾ, ਇਧਰ ਤੇਰਾ ਬਾਈ ਆਊਗਾ ਹਲ ਹਲ ਕਰੂਗਾ।
ਹਾਂ, ਮਨ ਲੱਗਦਾ ਉਹ ਬਾਈ ਹੀ ਜਾਂਦਾ, ਬਾਈ ਆਈ ਜਾਂਦਾ ਉਹ।
ਹਾਂ ਹੈਂ, ਨਹੀਂ ਉਹੀ ਭੁਲੇਖਾ ਪੈਂਦਾ ਤੈਨੂੰ, ਇਹ ਤਾਂ ਕੋਈ ਹੋਰ ਹੈਗਾ।
ਅੱਛਾ ਅੱਛਾ ਅੱਛਾ, ਲੰਘਦਾ ਟੱਪਦਾ ਹੋਊ ਕੋਈ।
ਹਾਂ ਹਾਂ, ਚੱਲ ਚੰਗਾ ਫਿਰ ਬਾਕੀ ਗੱਲਾਂ ਬਾਅਦ ਚ ਕਰਾਂਗੇ।
ਅੱਛਾ,
ਚੰਗਾ ਹਾਂ ਚੰਗਾ ਵੀ ਫੀਮ ਦੇ ਆ ਜੀ ਚੰਗਾ।
ਮੈਂ ਚੱਲ ਲੇਟ ਹੋਈ ਨਾ, ਗੱਡੀ ਲੈ ਕੇ ਜਾਵਾਂ। ਚੰਗਾ, ਜ਼ਰੂਰ ਲੈ ਕੇ ਦੂੰ, ਮੈਂ ਕਿਹਾ ਟੈਨਸ਼ਨ ਨਾ ਲੈ।
ਹੂੰ, ਇੱਕ ਐਨਕਾਂ ਲਿਆ ਦੀ ਚੰਗਾ ਮੈਨੂੰ ਇਹੋ ਜਿਹੀਆਂ।
ਹਾਂ, ਕੋਈ ਨਾ। ਤੇਰੀ
ਉਹ ਜਦੋਂ ਤੇਰੇ ਬਾਈ ਨਾਲ ਜਾਂਦੀ ਨਾ ਬਾਜ਼ਾਰ ਚ ਸਕੂਟਰੀ ਤੇ ਬਹਿ ਕੇ, ਧੁੱਪ ਕਿਉਂ ਮੱਚਣਾ ਮੱਸਰ ਵਾਲਾ ਪੈਂਦਾ।
ਧੁੱਪ ਪੈਂਦੀ ਅੱਖਾਂ 'ਚ। ਹਾਂ, ਅੱਛਾ, ਮਾਡਰਨ ਬਣਨਾ ਚਾਹੁੰਦੀ ਤਾਂ ਨਹੀਂ, ਐਨਕਾਂ ਲਾ ਕੇ ਨਵੀਆਂ ਕੁੜੀਆਂ ਵਾਂਗੂ ਬਣਨਾ ਚਾਹੁੰਦੀ ਹੈਗੀ।
ਹੈਂ, ਆ ਮੈਂ ਨਹੀਂ ਵਾ ਮੈਂ ਮੈਂ ਕਿਸੇ ਸਕੂਟਰੀ ਕਿਸੇ ਦੇ ਵਿੱਚ ਮਾਰੂੰਗਾ ਮੈਂ ਥਾਣੇ ਕਚਹਿਰੀ ਚ ਤੇਰੇ ਬਾਈ ਦੀ ਇੱਜ਼ਤ ਰੋਲਦੀ ਫਿਰੂੰਗੀ।
ਅੱਛਾ ਅੱਛਾ ਅੱਛਾ, ਚੱਲ ਠੀਕ ਆ ਭਾਬੀ।
ਮੈਂ ਨਹੀਂ ਭਾਈ ਐਨਕਾਂ ਲਾਉਂਦੀ। ਹਾਂ ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਹੀਂ ਮੈਂ ਮਰ ਜਾ, ਇਹ ਇਹਨੂੰ ਤਾਂ ਕੋਈ ਮੰਗਵਾ ਸਾਈਕਲ ਨਹੀਂ ਸੀ ਦਿੰਦਾ, ਇਹਨੂੰ ਕਿਹਨੇ ਪੜਾਤਾ ਅਠਾਰਾਂ ਟਰਾਲਾ। ਹੈਂ, ਆਖੇ ਮੈਂ ਤਾਂ ਚੋਟੀ ਦਾ ਡਰਾਇਵਰ ਬਣ ਗਿਆ। ਚੱਲ ਅੱਜ ਕੱਲ੍ਹ ਕਿਸੇ ਦਾ ਕੀ ਪਤਾ ਲੱਗਦਾ ਕਿਹੜੇ ਵੇਲੇ ਕਿਸੇ ਦੇ ਹੱਥ 'ਚ ਗੁਣ ਆ ਜੇ। ਚੱਲ ਕਿਤੇ ਮੈਂ ਤੇਰਾ ਬਾਈ ਆ ਕੇ ਮੈਨੂੰ ਗੁਣ ਦੇ ਦੇ, ਮੈਂ ਵੀ ਇੱਧਰ ਨੂੰ ਜਾ ਕੇ ਆਵਾਂ। ਆਏ
ਸਤਿ ਸ੍ਰੀ ਅਕਾਲ ਬਾਈ ਜੀ, ਆਪਣੀ ਹੈ ਛਿੰਦਰਪਾਲ, YouTube ਤੇ ਵੀਡੀਓ ਬਣਾਉਂਦੀ ਹੈ। ਚੈਨਲ ਦਾ ਨਾਮ ਕੀ ਹੈ?
ਚੈਨਲ ਦਾ ਨਾਮ ਆ ਜੀ ਆਪਣੇ ਦਾ Manjeet Vicky Team.
YouTube ਤੇ ਚੈਨਲ ਹੈ। ਇਹਦੀ ਵਿਚਾਰੇ ਦੇ ਸਬਸਕ੍ਰਾਈਬ ਤੇ ਲਾਈਕ ਲੂਕ ਸਾਰੇ ਫੁੱਲ ਕਰ ਦਿਓ ਵੀਰ ਬਣ ਕੇ। ਆਪਦਾ ਟਾਈਮ ਪਾਸ ਕਰਦੀ ਹੈ, ਡੰਗ ਲਾਉਂਦੀ ਹੈ ਵਿਚਾਰੀ। ਵੀਡੀਓ ਤੋਂ ਕੋਈ ਦੋ ਰੁਪਈਆ ਆ ਜਾਂਦਾ, ਚਲੋ ਗੁਜ਼ਾਰਾ ਚੱਲ ਜਾਂਦਾ।
ਹਾਂਜੀ
ਤੇ ਐ ਕਰੋ ਵੀਰ ਬਣ ਕੇ, ਰਾਤੋਂ ਰਾਤ ਚੜਾ ਦਿਓ ਯਾਰ। ਕਿੱਡੀ ਗੱਲ ਹੈ ਜਦੋਂ ਲੋਕਾਂ ਨੂੰ ਚੜਾ ਦਿੰਦੇ ਹੋ ਯਾਰ।
ਹਾਂ।
ਇਹਨੂੰ ਬ- ਬਣਾ ਦਿਓ ਮਸ਼ਹੂਰ ਪੂਰੀਆਂ, ਪਰ ਫੁੱਲ ਵਰ ਫੁੱਲ ਵਰ ਜੇ ਬਣਾ ਦਿਓ, ਵਿਊ ਵਿਊ ਜੇ ਚੜਾ ਦਿਓ, ਗੱਲਾਂ ਹੋਣ ਲਾ ਦਿਓ ਦੁਨੀਆ 'ਚ।
ਹਾਂ। ਹਾਂ, ਨਾਲੇ ਬਾਈ ਮੇਰੀਆਂ ਤਾਂ ਜਿਹੜੀਆਂ ਆਪਦੇ ਚੈਨਲ ਤੇ ਨੇ ਚਾ
ਹਾਂ, ਨਾਲੇ ਵੀਡੀਓ ਵਧੀਆ ਨੇ, ਕੋਈ ਐ ਨਹੀਂ ਹੈਗਾ ਵੀ ਗਲਤ ਵੀਡੀਓ ਨੇ, ਪਰਿਵਾਰਕ ਵੀਡੀਓ ਨੇ, ਦੇਖਣ ਯੋਗ ਵੀਡੀਓ ਨੇ।
ਹਾਂ। ਹਾਂ, ਵੀ ਭਾਈ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਛਿੰਦਰ ਬਣ ਕੇ, ਛਿੰਦਰ ਦੇ ਰੂਪ 'ਚ ਵੀ ਜਿੰਨੀਆਂ ਭਾਈ ਮੇਰੀਆਂ YouTube ਤੇ ਨੇ, ਮੇਰੇ Facebook ਤੇ ਨੇ, ਮੇਰੇ Insta ਨੇ, ਸਾਰੀਆਂ ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਨੇਗੀਆਂ।
ਹਾਂ ਹਾਂਜੀ।
ਵੀ ਭਾਈ ਮੇਰੇ ਤੇ ਗਰੀਬਣੀ ਤੇ ਭਾਈ ਪਿਆਰ ਭਰਿਆ ਹੱਥ ਰੱਖੋ ਜੀ।
ਹਾਂ।
ਤੁਹਾਡੇ ਸਿਰ ਤੇ ਭਾਈ ਮੈਂ ਛਾਲਾਂ ਮਾਰਦੀ ਆ। ਮੈਂ ਕਿ
ਬਸ ਤੈਨੂੰ ਆਪਦੇ ਛੇਤੀ ਛਾਲਾਂ ਮਰਵਾਓ, ਹੋਰ ਨਾ ਕਿਸੇ ਦੇ ਜਾਣ ਜੋ ਬੈਠ ਗੋ ਦੱਬ ਦੋ ਕੰਮ।
ਹਾਂ ਹਾਂ, ਤੁਹਾਡੇ ਸਿਰ ਤੇ ਬਾਬਾ ਜੀ ਸਾਰਾ ਕੁਛ ਹੈਗਾ।
ਹਾਂ, ਸਾਡੇ ਨਹੀਂ, ਲੋਕਾਂ ਦੇ, ਲੋਕਾਂ ਦੇ।
ਹਾਂ, ਸਾ- ਐ ਤੁਹਾਡੇ ਭੈਣ ਭਰਾਵਾਂ ਦੇ ਸਿਰ ਤੇ ਭਾਈ ਇਸ ਟਾਈਮ ਪੂਰਾ ਕਰਨਾ, ਗਰੀਬਣੀ ਆ।
ਹਾਂ ਹਾਂ, ਸਾਰਿਆਂ ਦੇ ਬਈ, ਐਵੇਂ ਕਹਿਣਾ ਮੈਂ ਇਕੱਲੇ, ਸਾਰਿਆਂ ਦੇ ਸਿਰ ਤੇ ਹੈ।
ਹਾਂ, ਹੂੰ, ਲੈ ਭਾਈ।
ਤੇ ਲਾਇਕ ਲੂਕ ਜੇ ਕਰ ਦੋ ਯਾਰ ਵੀਰ ਬਣ ਕੇ, ਧੰਨਵਾਦ ਹੋਊ ਤੁਹਾਡਾ।
ਬਸ ਬਾਬਾ ਜੀ, ਤੁਸੀਂ ਕਹੇ ਤਾਂ ਹੁਣ ਤਾਂ ਆਪ ਹੀ ਲਾਇਕ ਕਰ ਦੇਣਗੇ ਸਾਰੇ, ਮੰਨਣਗੇ ਤੇਰੀ ਸਿਆਣੇ ਬਿਆਣੇ ਦੀ।
ਹਾਂ, ਬਸ ਕਰਨਗੇ, ਸੌ ਤੋਂ ਵੀਹ ਤਾਂ ਮੰਨਣਗੇ, ਵਾਹ ਤੇਰੇ ਜਾਂ ਫੁੱਲ ਮੰਨਣਗੇ।
ਹਾਂ, ਹੂੰ, ਉਹ।
ਚਲੋ ਜੀ।